ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਗਰਮੀਆਂ ਦਾ ਸਪੈਸ਼ਲ ਡਰਿੰਕ, ਜਿਸ ਨੂੰ ਕਿ ਆਪਾਂ ਚਨਾ ਸੱਤੂ ਕਹਿੰਦੇ ਹਾਂ। ਇਹ ਪ੍ਰੋਟੀਨ ਦੇ ਨਾਲ ਭਰਪੂਰ ਹੁੰਦਾ ਹੈ, ਇਸ ਦੇ ਵਿੱਚ ਕੈਲਸ਼ੀਅਮ ਵੀ ਭਰਪੂਰ ਮਾਤਰਾ ਵਿੱਚ ਹੁੰਦੀ ਹੈ ਤੇ ਇਹ ਬਹੁਤ ਹੀ ਜ਼ਿਆਦਾ ਇਸ ਦੀ ਤਸੀਰ ਠੰਡੀ ਹੁੰਦੀ ਹੈ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਚਣੇ ਲਏ ਹਨ। ਇਹ ਆਪਾਂ ਚਣੇ ਛਿਲਕੇ ਤੋਂ ਬਿਨਾਂ ਲੈਣੇ ਹਨ। ਇਹ ਛਿਲਕਿਆਂ ਵਾਲੇ ਹਨ। ਜੇ ਤੁਹਾਡੇ ਕੋਲ ਛਿਲਕਿਆਂ ਵਾਲੇ ਹਨ ਤਾਂ ਤੁਸੀਂ ਇਹਨਾਂ ਦੇ ਛਿਲਕੇ ਉਤਾਰ ਕੇ ਇਹਨਾਂ ਨੂੰ ਵੈਸੇ ਮਿਕਸ ਕਰ ਲੈਣਾ ਹੈ ਮਿਕਸੀ 'ਚ ਪਾ ਕੇ, ਤੇ ਉਹ ਸੱਤੂ ਬਣ ਜਾਵੇਗਾ। ਪਰ ਇਹ ਆਪਣੇ ਕੋਲ ਬਣਿਆ ਹੋਇਆ ਸੱਤੂ ਹੈਗਾ ਸੀ, ਇਸ ਲਈ ਆਪਾਂ ਇਹ ਸੱਤੂ ਯੂਜ਼ ਕਰ ਰਹੇ ਹਾਂ। ਪਹਿਲਾਂ ਆਪਾਂ ਇੱਕ ਬਰਤਨ ਲਵਾਂਗੇ, ਉਸ ਦੇ ਵਿੱਚ ਆਪਾਂ 3 ਚਮਚ ਸੱਤੂ ਦੇ ਐਡ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ 1 ਗਲਾਸ ਪਾਣੀ ਦਾ ਐਡ ਕਰਾਂਗੇ। ਇੱਥੇ ਆਪਾਂ ਦੋ ਫਲੇਵਰ ਦੇ ਸੱਤੂ ਤਿਆਰ ਕਰਾਂਗੇ। ਹੁਣ ਇੱਥੇ ਆਪਾਂ ਫਰੈਸ਼ ਪੁਦੀਨਾ ਲਿਆ ਹੈ, ਉਸ ਦੀਆਂ ਪੱਤੀਆਂ ਨੂੰ ਆਪਾਂ ਬਰੀਕ-ਬਰੀਕ ਤੋੜ ਕੇ ਇਸ ਦੇ ਵਿੱਚ ਐਡ ਕਰ ਲਵਾਂਗੇ। ਇਹ ਆਪਣੇ ਬਾਡੀ ਨੂੰ ਠੰਡਕ ਪਹੁੰਚਾਉਣ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਸ ਦੇ ਵਿੱਚ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ ਤੇ 1 ਤੋਂ 2 ਪਿੰਚ ਇਸ ਦੇ ਵਿੱਚ ਆਪਾਂ ਜੀਰਾ ਪਾਊਡਰ ਐਡ ਕਰ ਲਵਾਂਗੇ। ਇਹ ਹਾਜ਼ਮੇ ਲਈ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਹੁਣ ਆਪਾਂ ਇਸ ਦੇ ਵਿੱਚ ਨਿੰਬੂ ਨਿਚੋੜ ਲਵਾਂਗੇ। ਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਧਨੀ ਦੇ ਨਾਲ ਮਿਕਸ ਕਰ ਲਵਾਂਗੇ। ਤੇ ਲਓ ਜੀ, ਇਹ ਆਪਣਾ ਨਮਕੀਨ ਸੱਤੂ ਬਣ ਕੇ ਰੈਡੀ ਹੋ ਚੁੱਕਾ ਹੈ। ਤੁਸੀਂ ਵੀ ਇਸ ਨੂੰ ਦਿਨ ਦੇ ਵਿੱਚ ਇੱਕ ਵਾਰ ਜ਼ਰੂਰ ਇਹ ਡਰਿੰਕ ਬਣਾ ਕੇ ਪੀਆ ਕਰੋ ਤੇ ਬੱਚਿਆਂ ਨੂੰ ਵੀ ਪਿਲਾਇਆ ਕਰੋ। ਇਹ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ ਤੇ ਗਰਮੀ ਤੋਂ ਵੀ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਕਰਾਉਂਦੀ ਹੈ। ਹੁਣ ਆਪਣਾ ਸੱਤੂ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਆਪਾਂ ਇੱਕ ਲਵਾਂਗੇ ਗਲਾਸ, ਉਸ ਦੇ ਵਿੱਚ ਆਪਾਂ ਆਈਸ ਕਿਊਬ ਪਾ ਕੇ ਇਹ ਸੱਤੂ ਨੂੰ ਪਾ ਦੇਵਾਂਗੇ। ਲਓ ਜੀ, ਇਹ ਆਪਣਾ ਹੁਣ ਨਮਕੀਨ ਸੱਤੂ ਬਣ ਕੇ ਰੈਡੀ ਹੋ ਚੁੱਕਾ ਹੈ। ਤੇ ਹੁਣ ਆਪਾਂ ਇਸ ਤੋਂ ਮਗਰੋਂ ਬਣਾਵਾਂਗੇ ਮਿੱਠੇ ਵਾਲਾ ਸੱਤੂ। ਤਕਰੀਬਨ ਮਿੱਠੇ ਵਾਲਾ ਸੱਤੂ ਬੱਚਿਆਂ ਨੂੰ ਜ਼ਿਆਦਾ ਪਸੰਦ ਆਉਂਦਾ ਹੈ। ਫਿਰ ਆਪਾਂ ਇੱਕ ਬਰਤਨ ਲਵਾਂਗੇ, ਉਸ ਦੇ ਵਿੱਚ ਉਸੇ ਤਰ੍ਹਾਂ ਆਪਾਂ 3 ਚਮਚ ਸੱਤੂ ਦੇ ਐਡ ਕਰ ਦੇਵਾਂਗੇ ਤੇ ਸਵਾਦ ਦੇ ਅਨੁਸਾਰ ਤੁਸੀਂ ਇਸ ਦੇ ਵਿੱਚ ਚੀਨੀ ਜਾਂ ਸ਼ੱਕਰ ਐਡ ਕਰ ਸਕਦੇ ਹੋ। ਮੈਂ ਇੱਥੇ 1 ਚਮਚ ਸ਼ੱਕਰ ਐਡ ਕਰ ਲਈ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਅੱਧੇ ਨਿੰਬੂ ਦਾ ਰਸ ਪਾ ਦੇਵਾਂਗੇ। ਤੇ ਇਸ ਦੇ ਵਿੱਚ ਵੀ ਆਪਾਂ 1 ਗਲਾਸ ਪਾਣੀ ਦਾ ਐਡ ਕਰਾਂਗੇ।
ਤੇ ਇਸ ਨੂੰ ਵੀ ਹੁਣ ਆਪਾਂ ਮਦਨੀ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਜਿੰਨੇ ਵੀ ਜਾਣਿਆਂ ਵਾਸਤੇ ਸੱਤੂ ਬਣਾਉਣਾ ਹੋਵੇ, ਉਸ ਹਿਸਾਬ ਦੇ ਨਾਲ ਤੁਸੀਂ ਪਾਣੀ ਤੇ ਸੱਤੂ ਦੀ ਮਾਤਰਾ ਵਧਾ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਪੱਤੀਆਂ ਹੋਰ ਪੁਦੀਨੇ ਦੀਆਂ ਐਡ ਕਰ ਦਵਾਂਗੇ, ਕਿਉਂਕਿ ਪੁਦੀਨਾ ਵੀ ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ ਤੇ ਇਹ ਆਪਣੇ ਸਰੀਰ ਨੂੰ ਠੰਡਕ ਪਹੁੰਚਾਉਂਦਾ ਹੈ ਤੇ ਹਾਜ਼ਮਾ ਵੀ ਬਹੁਤ ਜ਼ਿਆਦਾ ਵਧੀਆ ਰੱਖਦਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਆਪਣਾ ਇੱਕ ਮਿੱਠੇ ਵਾਲਾ ਸੱਤੂ ਬਣ ਕੇ ਵੀ ਰੈਡੀ ਹੋ ਚੁੱਕਾ ਹੈ। ਇਸ ਨੂੰ ਵੀ ਹੁਣ ਆਪਾਂ ਸਰਵ ਕਰ ਲਵਾਂਗੇ। ਆਪਾਂ ਗਲਾਸ ਦੇ ਵਿੱਚ ਆਈਸ ਕਿਊਬ ਪਾਵਾਂਗੇ ਤੇ ਇਸ ਸੱਤੂ ਨੂੰ ਪਾ ਦੇਵਾਂਗੇ। ਤੇ ਇਹ ਦੇਖੋ, ਆਪਣੇ ਦੋ ਡਰਿੰਕ ਬਣ ਕੇ ਰੈਡੀ ਹੋ ਚੁੱਕੀਆਂ ਹਨ। ਇੱਕ ਆਪਣਾ ਨਮਕੀਨ ਸੱਤੂ ਤੇ ਦੂਸਰਾ ਆਪਣਾ ਮਿੱਠੇ ਵਾਲਾ ਸੱਤੂ ਬਣ ਕੇ ਰੈਡੀ ਹੈ। ਤੁਸੀਂ ਵੀ ਇਸ ਨੂੰ ਬਣਾਇਓ, ਪੀਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।